ਉਧਰ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਅਚਨਚੇਤ ਦੌਰਾ ਕੀਤਾ ਹੈ। ਨਿਊ ਚੰਡੀਗੜ੍ਹ ਦੇ ਸਕੂਲ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਅਚਾਨਕ ਪਹੁੰਚੇ ਨੇ। ਨਿਊ ਚੰਡੀਗੜ੍ਹ ਦੇ ਹੁਸ਼ਿਆਰਪੁਰ ਦੇ ਸਕੂਲ ਦੇ ਵਿੱਚ ਅਚਾਨਕ ਦੌਰਾ ਕੀਤਾ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਤੜਕਸਾਰ ਨਿਊ ਚੰਡੀਗੜ੍ਹ ਤੇ ਹੁਸ਼ਿਆਰਪੁਰ ਦੇ ਇੱਕ ਸਕੂਲ ਦੇ ਵਿੱਚ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਅਚਨਚੇਤ ਇਸ ਸਕੂਲ ਦਾ ਦੌਰਾ ਕੀਤਾ ਜਾਂਦਾ ਹੈ। ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਿੱਖਿਆ ਮੰਤਰੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਅਚਨਚੇਤ ਨਿਊ ਚੰਡੀਗੜ੍ਹ ਦੇ ਇਸ ਸਕੂਲ ਦਾ ਦੌਰਾ ਕੀਤਾ ਗਿਆ। ਮੋਹਾਲੀ ਦੇ ਪਿੰਡ ਹੁਸ਼ਿਆਰਪੁਰ ਦਾ ਇਹ ਸਕੂਲ ਹੈ, ਜਿੱਥੇ ਅਚਨਚੇਤ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚੇ ਨੇ। ਸਕੂਲ ਨੂੰ ਵੱਡੇ ਪੱਧਰ ਤੇ ਸੁਧਾਰ ਦੀ ਲੋੜ ਹੈ ਤੇ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਦੇ ਲਈ ਤੁਰੰਤ ਲੋੜੀਂਦੀ ਕਾਰਵਾਈ ਕਰਨ ਦੇ ਨਿਰਦੇਸ਼ ਦਿੰਦਾ। ਇਹ ਤਸਵੀਰਾਂ ਨਿਊ ਚੰਡੀਗੜ੍ਹ ਦੇ ਪਿੰਡ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਸਿੱਖਿਆ ਮੰਤਰੀ ਸਵੇਰੇ ਅਚਨਚੇਤ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਅਚਨਚੇਤ ਇਸ ਸੈਕੰਡਰੀ ਸਕੂਲ ਦਾ ਦੌਰਾ ਕੀਤਾ ਜਾਂਦਾ ਹੈ। ਕਲਾਸਰੂਮ ਦੇ ਵਿੱਚ ਪਹੁੰਚ ਕੇ ਸਿੱਖਿਆ ਮੰਤਰੀ ਅਧਿਆਪਕਾਂ ਤੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਉਂਦੇ ਨੇ। ਬੁਨਿਆਦੀ ਢਾਂਚੇ ਤੇ ਸਿੱਖਿਆ ਮੰਤਰੀ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨ ਦੀ ਅਪੀਲ ਕਰਾਂਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਕੂਲ ਦੇ ਕਲਾਸਰੂਮ ਦਾ ਬੁਰਾ ਹਾਲ ਹੈ, ਪੇਂਟ ਉਤਰਿਆ ਹੋਇਆ ਹੈ ਤੇ ਦਰਵਾਜ਼ੇ ਹੀ ਅਜੀਬ ਤਰੀਕੇ ਦੇ ਲੱਗੇ ਹੋਏ ਨੇ। ਇਹ ਤਸਵੀਰਾਂ ਨਿਊ ਚੰਡੀਗੜ੍ਹ ਮੋਹਾਲੀ ਦੇ ਹੁਸ਼ਿਆਰਪੁਰ ਪਿੰਡ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸੈਕੰਡਰੀ ਸਕੂਲ ਦੇ ਵਿੱਚ ਅਚਨਚੇਤ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚਦੇ ਨੇ।
ਤੁਸੀਂ ਪ੍ਰਿੰਸੀਪਲ ਹੋ?
ਹਾਂਜੀ।
ਮੈਮ, ਕਿੰਨੇ ਬੱਚੇ ਇੱਥੇ?
ਸਰ, ਦੋ ਸੌ ਪਚਵੰਜਾ।
ਸਤਿ ਸ਼੍ਰੀ ਅਕਾਲ ਬੇਟਾ। ਸਰ, ਕਿਹੜੀ ਕਲਾਸ ਹੈ ਪੁੱਤੇ? Ninth. And what you studying right now? Punjabi the period ਹੈ। ਮੈਂ ਰਾਈਟ now ਮੈਂ ਨਾ ਇੱਕ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਹੁਸ਼ਿਆਰਪੁਰ ਹੈ। It is just ਨਿਆ ਜਿਹੜਾ ਇਕੋ ਸਿਟੀ ਥ੍ਰੀ ਹੈ ਮੋਹਾਲੀ ਦਾ, ਤੇ ਇਹਦੇ ਵਿੱਚ ਹਾਂ, ਕਾਫੀ ਬਹੁਤ ਖਸਤਾ ਹਾਲਤ ਹੈ ਜੀ ਸਕੂਲ ਦੀ। ਤਾਂ ਇੱਕ ਇੱਥੇ ਪਲੇਗਰਾਊਂਡ ਦੀ ਗ੍ਰਾਂਟ ਆਈ ਹੈ ਪੰਦਰਾਂ, ਚਲੋ ਪਲੇਗਰਾਊਂਡ ਤਾਂ ਵਧੀਆ ਬਣ ਰਿਹਾ, ਪਰ ਜਿਹੜੇ ਕਲਾਸਰੂਮਸ ਹੈ ਬਹੁਤ ਬੁਰੀ ਹਾਲਤ 'ਚ ਹੈ। ਤਾਂ ਹੁਣ ਹੀ ਸੁਰੇਖਾ ਵਗੈਰਾ ਦੀ ਟੀਮ ਨੂੰ ਅੱਜ ਹੀ ਵਿਜ਼ਿਟ ਕਰਨ ਤੇ ਇਹਦਾ ਪਲਾਨ ਚਾਹੀਦਾ। It's a senior secondary school. ਠੀਕ ਹੈ ਬੱਚੋ, ਤੁਹਾਡਾ ਸਕੂਲ ਹੁਣ ਵਧੀਆ ਬਣਾਵਾਂਗੇ, ਠੀਕ ਹੈ।